ਇਹ ਬਹੁਤ ਵਧੀਆ ਕੁਐਸਚਨ ਕੀਤਾ ਹੈ, ਮਤਲਬ ਪ੍ਰਸ਼ਨ ਕੀਤਾ ਤੁਸੀਂ ਨੇ ਕਿ ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ ਤਾਂ ਕਈ ਵਾਰ ਅੱਖਾਂ ਵਿੱਚੋਂ ਹੰਝੂ ਆਉਂਦੇ ਨੇ ਅਤੇ ਕਈ ਵਾਰ ਉਬਾਸੀਆਂ ਆਉਂਦੀਆਂ ਨੇ। ਇਹ ਆਮ ਗੱਲ ਹੈ, ਪਰ ਇਸਦੇ ਆਤਮਿਕ ਅਤੇ ਸਰੀਰਕ ਦੋਵੇਂ ਕਾਰਨ ਹੁੰਦੇ ਹਨ। ਚਲੋ ਆਪਾਂ ਇਸ ਨੂੰ ਵਿਸਤਾਰ ਪੂਰਵਕ ਨਾਲ ਸਮਝਦੇ ਹਾਂ। ਪਹਿਲਾਂ ਤਾਂ ਵੀ ਅੱਖਾਂ ਵਿੱਚੋਂ ਹੰਝੂ ਆਉਣ ਦੇ ਕੀ ਕਾਰਨ ਨੇ। ਗੁਰੂ ਦੀ ਕਿਰਪਾ ਅਤੇ ਪ੍ਰੇਮ ਦਾ ਅਸਰ। ਜਦੋਂ ਬਾਣੀ ਦਿਲ ਨੂੰ ਛੂੰਹਦੀ ਹੈ, ਰੂਹ ਨਾਲ ਜੁੜਦੀ ਹੈ, ਇਸ ਵੇਲੇ ਹੰਝੂ ਆਪਣੇ ਆਪ ਆ ਜਾਂਦੇ ਨੇ। ਇਹ Waheguru ਦੀ ਕਿਰਪਾ ਦਾ ਸੰਕੇਤ ਹੈ। ਇਹ ਰੋਣਾ ਦੁੱਖ ਵਾਲਾ ਨਹੀਂ ਹੁੰਦਾ, ਇਹ ਰੂਹਾਨੀ ਸੁੱਖ ਅਤੇ ਨਿਮਰਤਾ ਵਾਲਾ ਹੁੰਦਾ ਹੈ। ਮਨ ਦੀ ਮੈਲ ਧੁ ਧੁਲਦੀ ਆ। ਜਿਵੇਂ ਬਾਣੀ ਸਾਡੇ ਪਾਪ, ਅਹੰਕਾਰ ਜਾਂ ਗਲਤੀਆਂ ਨੂੰ ਸਾਫ਼ ਕਰਦੀ ਹੈ, ਅੰਦਰੋਂ ਇੱਕ ਹਲਕਾਪਣ ਮਹਿਸੂਸ ਹੁੰਦਾ। ਉਸ ਸਮੇਂ ਅੱਖਾਂ ਵਿੱਚੋਂ ਹੰਝੂ ਟਪਕਣੇ ਸ਼ੁਰੂ ਹੋ ਜਾਂਦੇ ਨੇ। ਇਹ ਰੂਹ ਦੀ ਸ਼ੁੱਧੀ ਦਾ ਨਿਸ਼ਾਨ ਹੁੰਦਾ ਹੈ, ਮਤਲਬ ਕਿ ਆਪਣੀ ਰੂਹ ਦੀ ਸ਼ੁੱਧੀ ਹੋਣੀ ਸ਼ੁਰੂ ਹੋ ਜਾਂਦੀ ਆ। ਨਿਮਰਤਾ ਅਤੇ Gurbani ਨਾਲ ਗਹਿਰਾ ਜੋੜ ਹੋ ਜਾਂਦਾ ਹੈ। ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਮਨੁੱਖੀ ਅਹੰਕਾਰ ਟੁੱਟਦਾ ਅਤੇ ਨਿਮਰਤਾ ਜਨਮ ਲੈਂਦੀ ਹੈ। ਇਹ ਨਿਮਰਤਾ ਇਹ ਨਿਮਰਤਾ ਹੀ ਹੰਝੂਆਂ ਰੂਪ ਵਿੱਚ ਬਾਹਰ ਆਉਂਦੀ ਹੈ। ਰੂਹਾਨੀ ਆਨੰਦ ਅਤੇ ਸ਼ਾਂਤੀ। ਬਾਣੀ ਪੜ੍ਹਦਿਆਂ ਅੰਦਰੋਂ ਜੋ ਸੁੱਖ, ਸ਼ਾਂਤੀ ਅਤੇ ਪਿਆਰ ਮਿਲਦਾ ਹੈ, ਉਸ ਨੂੰ ਸ਼ਬਦਾਂ ਵਿੱਚ ਦਰਸਾਇਆ ਨਹੀਂ ਜਾ ਸਕਦਾ। ਇਹ ਖੁਸ਼ੀ ਦੇ ਹੰਝੂ ਹੁੰਦੇ ਨੇ ਜੋ ਆਤਮਿਕ ਆਨੰਦ ਦਾ ਨਿਸ਼ਾਨ ਹੁੰਦੇ ਨੇ। ਦੂਸਰਾ ਹੈਗਾ ਕਿ ਪਾਠ ਕਰਦੇ ਆਪਾਂ ਨੂੰ ਉਬਾਸੀਆਂ ਆਉਣ ਦੇ ਕੀ ਕਾਰਨ ਨੇ। ਪਹਿਲਾ ਹੈਗਾ ਹੈ ਕਿ ਆਪਣੇ ਮਨ ਦੀ ਸਫਾਈ ਹੁੰਦੀ ਹੈ। Gurbani ਪੜ੍ਹਦਿਆਂ ਅੰਦਰੋਂ ਮੈਲ, ਤਣਾਅ ਅਤੇ ਨਕਾਰਾਤਮਕ ਊਰਜਾ ਨਿਕਲਦੀ ਹੈ। ਉਸ ਪ੍ਰਕਿਰਿਆ ਨੂੰ ਉਬਾਸੀ ਰੂਪ ਵਿੱਚ ਦਰਸਾਉਂਦਾ। ਇਹ ਇੱਕ ਤਰ੍ਹਾਂ ਦੀ ਰੂਹਾਨੀ ਡੀਟੋਕਸ, ਮਤਲਬ ਆਪਣੀ ਸਫਾਈ ਹੁੰਦੀ ਹੈ। ਆਤਮਿਕ ਊਰਜਾ ਦਾ ਪ੍ਰਭਾਵ। ਜਦੋਂ ਬਾਣੀ ਨਾਲ ਧਿਆਨ ਜੁੜਦਾ ਹੈ, ਰੂਹਾਨੀ ਊਰਜਾ ਜਾਗਦੀ ਹੈ। ਸਰੀਰ ਉਸ ਬਦਲਾਅ ਨੂੰ ਕਈ ਵਾਰ ਉਬਾਸੀਆਂ ਰਾਹੀਂ ਦਰਸਾਉਂਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਮਨੁੱਖ ਆਲਸੀ ਹੈ। ਥਕਾਵਟ ਜਾਂ ਨੀਂਦ ਦੀ ਵੀ ਕਮੀ ਹੋ ਸਕਦੀ ਹੈ। ਕਈ ਵਾਰ ਸਰੀਰ ਥੱਕਿਆ ਹੁੰਦਾ ਏ, ਪੂਰੀ ਤਰ੍ਹਾਂ ਨੀਂਦ ਨਹੀਂ ਹੋਈ ਹੁੰਦੀ, ਉਦੋਂ ਵੀ ਆਪਾਂ ਨੂੰ ਪਾਠ ਕਰਦਿਆਂ ਟਾਈਮ ਉਬਾਸੀਆਂ ਆ ਜਾਂਦੀਆਂ ਨੇ। ਮਨ ਦੀ ਇਕਾਗਰਤਾ। ਜੇ ਪਾਠ ਕਰਦਿਆਂ ਮਨ ਪੂਰੀ ਤਰ੍ਹਾਂ ਕੇਂਦਰਿਤ ਨਾ ਹੋਵੇ ਜਾਂ ਧਿਆਨ ਵੱਖਰੇ ਜਾਂ ਹੋਰ ਕਿਸੇ ਦਿਸ਼ਾ ਵੱਲ ਜਾਵੇ, ਉਸ ਟਾਈਮ ਵੀ ਆਪਾਂ ਨੂੰ ਉਬਾਸੀਆਂ ਆਉਂਦੀਆਂ ਨੇ। ਇਸ ਲਈ ਧਿਆਨ ਇਕੱਠਾ ਕਰਨਾ ਬਹੁਤ ਜ਼ਰੂਰੀ ਹੁੰਦਾ ਏ। ਹੁਣ ਜੇ ਆਪਣੇ ਹੰਝੂ ਆਉਣ ਦਾ ਮਤਲਬ ਹੈ ਕਿ ਗੁਰੂ ਦੀ ਬਾਣੀ ਆ ਜਿਹੜੀ ਦਿਲ ਵਿੱਚ ਵੱਜ ਰਹੀ ਹੈ, ਰੂਹਾਨੀ ਪਿਆਰ ਜਨਮ ਲੈ ਰਿਹਾ ਹੈ, ਇਹ ਗੁਰੂ ਦੀ ਕਿਰਪਾ ਦਾ ਨਿਸ਼ਾਨ ਹੈ। ਉਬਾਸੀਆਂ ਆਉਣ ਦਾ ਮਤਲਬ ਹੈ ਕਿ ਮਨ ਦੀ ਸਫਾਈ ਹੁੰਦੀ ਹੈ, ਕਈ ਵਾਰ ਥਕਾਵਟ, ਕਈ ਵਾਰ ਰੂਹਾਨੀ ਬਦਲਾਅ ਦਾ ਸੰਕੇਤ ਹੁੰਦਾ ਹੈ। ਇਹ ਦੋਵੇਂ ਗੱਲਾਂ ਆਮ ਨੇ, ਇਹ ਦਰਸਾਉਂਦੀਆਂ ਨੇ ਕਿ ਬਾਣੀ ਦਾ ਅਸਰ ਹੋ ਰਿਹਾ।